ਬਾਈਬਲ ਕਹਿੰਦੀ ਹੈ ਕਿ ਅੰਤ ਦੇ ਦਿਨਾਂ ਵਿੱਚ ਲੋਕ ਹੰਕਾਰੀ ਅਤੇ ਆਸਾਨੀ ਨਾਲ ਗੁੱਸੇ ਹੋ ਜਾਣਗੇ, ਸਿਰਫ ਆਪਣੇ ਬਾਰੇ ਹੀ ਸੋਚਣਗੇ। ਇਹ ਨਹੀਂ ਜਾਣਦੇ ਕਿ ਆਪਣੇ ਗੁਆਂਢੀਆਂ ਨੂੰ ਕਿਵੇਂ ਪਿਆਰ ਕਰਨਾ ਹੈ। ਪਰਮੇਸ਼ਵਰ ਹਮੇਸ਼ਾ ਸਾਨੂੰ ਇਸ ਦੁਸ਼ਟ ਸੰਸਾਰ ਦੇ ਨਮੂਨੇ ਦੇ ਅਨੁਕੂਲ ਨਾ ਬਣਨਾ, ਪਰ ਸਵਰਗ ਦੀ ਅਵਸਥਾ ਤੇ ਮਨ ਲਗਾਉਣਾ ਸਿਖਾਉਂਦੇ ਹਨ। ਬੱਚਿਆਂ ਨੂੰ ਆਪਣੇ ਮਾਤਾ ਪਿਤਾ ਵਰਗਾ ਹੋਣਾ ਚਾਹੀਦਾ ਹੈ। ਤੁਸੀਂ ਸਾਰੇ ਪਰਮੇਸ਼ਵਰ ਦਾ ਪਿਆਰ ਪ੍ਰਾਪਤ ਕਰ ਰਹੇ ਹੋ, ਜਿਨ੍ਹਾਂ ਨੇ ਆਪਣੇ ਪਵਿੱਤਰ ਬਲੀਦਾਨ ਦੁਆਰਾ ਤੁਹਾਨੂੰ ਬਚਾਇਆ ਹੈ। ਇਸ ਲਈ ਉਹਨਾਂ ਦੀਆਂ ਸੰਤਾਨਾਂ ਦੇ ਰੂਪ ਵਿੱਚ ਤੁਹਾਨੂੰ ਪਰਮੇਸ਼ਵਰ ਦਾ ਨਜ਼ਰੀਆ ਰੱਖਣਾ ਚਾਹੀਦਾ ਹੈ ਅਤੇ ਆਪਣੇ ਭਲੇ ਕੰਮਾਂ ਦੁਆਰਾ ਪਰਮੇਸ਼ਵਰ ਦੀ ਵਡਿਆਈ ਕਰਨੀ ਚਾਹੀਦੀ ਹੈ। ਪਰਮੇਸ਼ਵਰ ਪਾਪਾਂ ਨਾਲ ਭਰੇ ਤੁਹਾਡੇ ਅਸ਼ੁੱਧ ਸੁਭਾਅ ਨੂੰ ਇੱਕ ਚੰਗੇ ਸੁਭਾਅ ਵਿੱਚ ਬਦਲ ਰਹੇ ਹਨ। ਪਰਮੇਸ਼ਵਰ ਭਲੇ ਤੇ ਬੁਰੇ ਵਿੱਚ ਭੇਦ ਕਰਦੇ ਹਨ। ਜਿਵੇਂ ਕਿ ਦ੍ਰਿਸ਼ਟਾਂਤ ਕਹਿੰਦਾ ਹੈ ਕਿ ਉਹਨਾਂ ਨੇ ਚੰਗੀਆਂ ਮੱਛੀਆਂ ਨੂੰ ਟੋਕਰੀਆਂ ਵਿੱਚ ਇਕੱਠਾ ਕੀਤਾ, ਪਰ ਬੁਰੀਆਂ ਨੂੰ ਦੂਰ ਸੁੱਟ ਦਿੱਤਾ। ਪਰਮੇਸ਼ਵਰ ਹਰ ਕਿਸੇ ਨੂੰ ਵੀ ਸਵਰਗ ਵਿੱਚ ਨਹੀਂ ਲੈ ਜਾਂਦੇ। ਉਹ ਕੇਵਲ ਉਹਨਾਂ ਨੂੰ ਉੱਥੇ ਲੈ ਜਾਂਦੇ ਹਨ ਜੋ ਦਿਆਲੂ ਹਨ ਅਤੇ ਜਿਨ੍ਹਾਂ ਦਾ ਸੁਭਾਅ ਸੁੰਦਰ ਹੈ, ਜੋ ਦੂਜਿਆਂ ਨੂੰ ਆਪਣੇ ਨਾਲੋਂ ਬਿਹਤਰ ਸਮਝਦੇ ਹਨ ਅਤੇ ਜੋ ਪਰਮੇਸ਼ਵਰ ਦੇ ਵਚਨਾਂ ਦਾ ਪਾਲਣ ਕਰਦੇ ਹਨ। ਪਰਮੇਸ਼ਵਰ ਦਾ ਵਚਨ ਤੁਹਾਡੇ ਲਈ ਆਤਮਾ ਅਤੇ ਜੀਵਨ ਹੈ ਅਤੇ ਇਹ ਤੁਹਾਡੇ ਲਈ ਸਵਰਗ ਦੀ ਮਹਿਮਾ ਹੈ। ਪਰਮੇਸ਼ਵਰ ਦੇ ਵਚਨ ਦੇ ਨੇੜੇ ਹੋਣਾ ਪਰਮੇਸ਼ਵਰ ਦੇ ਨੇੜੇ ਹੋਣਾ ਹੈ। ਜਦੋਂ ਤੁਸੀਂ ਪਰਮੇਸ਼ਵਰ ਦੇ ਚੰਗੇ ਵਚਨਾਂ ਨੂੰ ਸੁਣਦੇ ਹੋ ਅਤੇ ਉਹਨਾਂ ਨੂੰ ਅਮਲ ਵਿੱਚ ਲਿਆਉਂਦੇ ਹੋ, ਤਾਂ ਤੁਸੀਂ ਆਸ਼ੀਸ਼ਿਤ ਹੋਵੋਗੇ ਅਤੇ ਸਵਰਗ ਦੇ ਸੁੰਦਰ ਰਾਜ ਵਿੱਚ ਸਦਾ ਲਈ ਪਰਮੇਸ਼ਵਰ ਨਾਲ ਰਹੋਗੇ। ਪਿਤਾ ਜੀ ਨੇ ਸਾਨੂੰ ਸਿਖਾਇਆ ਕਿ ਜੇ ਅਸੀਂ ਆਪਣੇ ਗੁਆਂਢੀ ਨਾਲ ਆਪਣੇ ਵਾਂਗ ਪਿਆਰ ਕਰਦੇ ਹਾਂ ਅਤੇ ਅਸੀਂ ਸਦਾ ਲਈ ਜੀਵਾਂਗੇ। ਸਾਨੂੰ ਆਪਣੇ ਆਲੇ-ਦੁਆਲੇ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਇਸ ਦੀ ਬਜਾਏ ਸਾਨੂੰ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਦੋਂ ਉਹ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹਨ, ਤਾਂ ਉਹਨਾਂ ਨੂੰ ਦਿਲਾਸਾ ਦੇਣਾ ਚਾਹੀਦਾ ਹੈ ਅਤੇ ਜਦੋਂ ਸਭ ਕੁਝ ਠੀਕ ਚੱਲ ਰਿਹਾ ਹੋਵੇ ਤਾਂ ਉਹਨਾਂ ਦੀ ਤਾਰੀਫ਼ ਕਰਨੀ ਚਾਹੀਦੀ ਹੈ। ਕੀ ਇਹ ਸਾਡੇ ਗੁਆਂਢੀਆਂ ਨੂੰ ਪਿਆਰ ਕਰਨ ਦਾ ਤਰੀਕਾ ਨਹੀਂ ਹੈ? ਆਓ ਅਸੀਂ ਦੁਖੀ ਸ਼ਬਦ ਨਾ ਕਹੀਏ ਜਾਂ ਆਸਾਨੀ ਨਾਲ ਗੁੱਸੇ ਨਾ ਹੋਈਏ, ਸਗੋਂ ਚੰਗੇ ਸ਼ਬਦਾਂ ਦੀ ਵਰਤੋਂ ਕਰੀਏ ਜੋ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਦੇ ਹਨ। ਆਤਮਾਵਾਂ ਨੂੰ ਬਚਾਉਣ ਲਈ ਸਾਨੂੰ ਬਹੁਤ ਸਾਰੇ ਚੰਗੇ ਕੰਮ ਕਰਨੇ ਚਾਹੀਦੇ ਹਨ। ਲੋਕ ਤੁਹਾਡੇ ਭਲੇ ਕੰਮਾਂ ਨੂੰ ਦੇਖ ਕੇ ਸੱਚਾਈ ਸੁਣਨਗੇ ਅਤੇ ਤੁਸੀਂ ਪ੍ਰਚਾਰ ਦਾ ਫਲ ਪੈਦਾ ਕਰ ਸਕਦੇ ਹੋ। ਪਰਮੇਸ਼ਵਰ ਕਹਿੰਦੇ ਹਨ, ਸ਼ੈਤਾਨ ਦੇ ਵਿਰੁੱਧ ਖੜੇ ਹੋ ਜਾਓ। ਆਪਣੇ ਭਰਾਵਾਂ ਅਤੇ ਭੈਣਾਂ ਨਾਲ ਪਿਆਰ ਕਰੋ ਜਿਨ੍ਹਾਂ ਨੂੰ ਤੁਸੀਂ ਦੁਸ਼ਮਣਾਂ ਵਾਂਗ ਮੰਨਦੇ ਹੋ। ਪਿਆਰ ਕਰਨਾ ਮਾਫ਼ ਕਰਨਾ ਹੈ।
ਜਦੋਂ ਤੁਸੀਂ ਆਪਣੇ ਭਰਾਵਾਂ ਅਤੇ ਭੈਣਾਂ ਨੂੰ ਮਾਫ਼ ਕਰਦੇ ਹੋ, ਤਾਂ ਪਰਮੇਸ਼ਵਰ ਤੁਹਾਨੂੰ ਮਾਫ਼ ਕਰਨਗੇ ਅਤੇ ਤੁਹਾਨੂੰ ਸਵਰਗ ਵਿੱਚ ਲੈ ਜਾਣਗੇ। ਜੇ ਤੁਸੀਂ ਦੂਜਿਆਂ ਦਾ ਨਿਆਂ ਕੀਤੇ ਬਿਨਾਂ ਉਹਨਾਂ ਨੂੰ ਮਾਫ਼ ਕਰਦੇ ਹੋ, ਤਾਂ ਪਰਮੇਸ਼ਵਰ ਤੁਹਾਡੇ ਪਾਪਾਂ ਦਾ ਨਿਆਂ ਨਹੀਂ ਕਰਨਗੇ ਅਤੇ ਉਹ ਤੁਹਾਨੂੰ ਉਸ ਨਾਮ ਨਾਲ ਦਬਾ ਕੇ ਅਤੇ ਇਸ ਨੂੰ ਹਿਲਾ ਕੇ ਬਹੁਤ ਸਾਰੀਆਂ ਆਸ਼ੀਸ਼ਾਂ ਦੇਣਗੇ। ਜਦੋਂ ਬੱਚੇ ਕੁਝ ਚੰਗਾ ਕੰਮ ਕਰਦੇ ਹਨ ਜੋ ਉਹਨਾਂ ਦੇ ਮਾਤਾ ਪਿਤਾ ਨੂੰ ਖੁਸ਼ ਕਰਦਾ ਹੈ, ਤਾਂ ਕੀ ਮਾਤਾ ਪਿਤਾ ਉਹਨਾਂ ਨੂੰ ਉਹ ਨਹੀਂ ਦਿੰਦੇ ਜੋ ਉਹਨਾਂ ਨੂੰ ਸਭ ਤੋਂ ਵੱਧ ਪਸੰਦ ਹੈ? ਜੇਕਰ ਤੁਸੀਂ ਪਰਮੇਸ਼ਵਰ ਦੀਆਂ ਭਰਪੂਰ ਆਸ਼ੀਸ਼ਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਚੰਗੀਆਂ ਸੰਤਾਨਾਂ ਬਣਨਾ ਚਾਹੀਦਾ ਹੈ। ਪਰਮੇਸ਼ਵਰ, ਜੋ ਆਤਮਿਕ ਕੁਮਿਆਰ ਹਨ, ਸਾਨੂੰ ਸਵਰਗ ਵਿੱਚ ਲਿਜਾਣ ਲਈ ਚੰਗੇ ਭਾਂਡੇ ਬਣਾ ਰਹੇ ਹਨ। ਸਵਰਗ ਵਿੱਚ ਜਾਣ ਲਈ ਸਾਨੂੰ ਚੰਗੇ ਭਾਂਡੇ ਬਣਨਾ ਚਾਹੀਦਾ ਹੈ। ਜੋ ਲੋਕ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਦੇ ਅਤੇ ਉਹਨਾਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਨ, ਉਹ ਨਵਾਂ ਜਨਮ ਲੈ ਕੇ ਇੱਕ ਸੋਹਣੇ ਅਤੇ ਕੋਮਲ ਦਿਲ ਪ੍ਰਾਪਤ ਕਰਨਗੇ। ਜਦੋਂ ਪਰਮੇਸ਼ਵਰ ਕਹਿੰਦੇ ਹਨ, ਇੱਕ ਦੂਜੇ ਨੂੰ ਮਾਫ਼ ਕਰੋ, ਤਾਂ ਮਾਫ਼ ਕਰੋ, ਅਤੇ ਜਦੋਂ ਪਰਮੇਸ਼ਵਰ ਕਹਿੰਦੇ ਹਨ, ਇੱਕ ਚੰਗੇ ਵਿਅਕਤੀ ਬਣੋ, ਤਾਂ ਇੱਕ ਚੰਗਾ ਵਿਅਕਤੀ ਬਣੋ। ਜਿਵੇਂ ਪਰਮੇਸ਼ਵਰ ਤੁਹਾਨੂੰ ਟਾਲਦੇ ਹਨ, ਜੇ ਤੁਸੀਂ ਉਸੇ ਤਰ੍ਹਾਂ ਪਰਮੇਸ਼ਵਰ ਦੇ ਹੁਕਮ ਦਾ ਪਾਲਣ ਕਰੋਗੇ, ਤਾਂ ਤੁਸੀਂ ਸਵਰਗ ਵਿੱਚ ਇੱਕ ਸ਼ਾਨਦਾਰ ਸਵਾਗਤ ਪ੍ਰਾਪਤ ਕਰੋਗੇ। ਜਦੋਂ ਤੁਸੀਂ ਪਾਪੀਆਂ ਦੀ ਤੋਬਾ ਵੱਲ ਅਗਵਾਈ ਕਰਦੇ ਹੋ ਅਤੇ ਉਹਨਾਂ ਨੂੰ ਸਵਰਗ ਲੈ ਜਾਂਦੇ ਹੋ, ਤਾਂ ਪਰਮੇਸ਼ਵਰ ਸਭ ਤੋਂ ਜ਼ਿਆਦਾ ਖੁਸ਼ ਹੁੰਦੇ ਹਨ। ਆਓ ਅਸੀਂ ਉਹਨਾਂ ਮਰਨ ਵਾਲੀਆਂ ਆਤਮਾਵਾਂ ਨੂੰ ਤੋਬਾ ਕਰਨ ਲਈ ਅਗਵਾਈ ਕਰੀਏ, ਉਹਨਾਂ ਨੂੰ ਧਰਮੀ ਲੋਕਾਂ ਵਿੱਚ ਬਦਲੀਏ ਅਤੇ ਉਹਨਾਂ ਨੂੰ ਪਿਤਾ ਲਈ ਤੋਹਫੇ ਦੇ ਰੂਪ ਵਿੱਚ ਸਵਰਗ ਵਿੱਚ ਲਿਜਾਈਏ। ਪਰਮੇਸ਼ਵਰ ਉਹਨਾਂ ਲੋਕਾਂ ਨੂੰ ਬਹੁਤ ਸਾਰੇ ਫਲ ਪੈਦਾ ਕਰਨ ਦੀ ਇਜਾਜ਼ਤ ਦਿੰਦੇ ਹਨ ਜੋ ਉਹਨਾਂ ਉੱਤੇ ਵਿਸ਼ਵਾਸ ਕਰਦੇ ਹਨ ਅਤੇ ਉਹਨਾਂ ਦੇ ਵਚਨਾਂ ਦਾ ਪਾਲਣ ਕਰਦੇ ਹਨ। ਜਦੋਂ ਤੁਸੀਂ ਚੰਗੇ ਅਤੇ ਸੋਹਣੇ ਬਣ ਜਾਂਦੇ ਹੋ ਅਤੇ ਇੱਕ ਹੋ ਜਾਂਦੇ ਹੋ, ਤਾਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ਾਂ ਅਤੇ ਸਦੀਪਕ ਜੀਵਨ ਦਿੰਦੇ ਹਨ। ਆਓ ਪਿਆਰ ਰਾਹੀਂ ਇੱਕ ਹੋਈਏ। ਹੁਣ ਲੋਕ ਘਬਰਾਏ ਅਤੇ ਡਰੇ ਹੋਏ ਹਨ। ਆਓ ਅਸੀਂ ਉਹਨਾਂ ਨੂੰ ਸੀਯੋਨ ਵੱਲ ਲੈ ਜਾ ਕੇ ਪਿਆਰ ਦੇ ਚੰਗੇ ਕੰਮ ਕਰੀਏ ਤਾਂ ਜੋ ਉਹ ਆਫਤਾਂ ਤੋਂ ਬਚ ਸਕਣ ਅਤੇ ਸਦੀਪਕ ਜੀਵਨ ਪਾ ਸਕਣ। ਇਹ ਵਿਸ਼ਵਾਸ ਕਰਦੇ ਹੋਏ ਕਿ ਪਰਮੇਸ਼ਵਰ ਦੇ ਵਚਨ ਜੀਵਨ ਹਨ, ਕਿਰਪਾ ਕਰਕੇ ਉਹਨਾਂ ਨੂੰ ਅਮਲ ਵਿੱਚ ਲਿਆਓ। ਮੈਨੂੰ ਆਸ ਹੈ ਕਿ ਤੁਸੀਂ ਚੰਗੀ ਸੰਤਾਨ ਬਣੋਗੇ ਤਾਂ ਜੋ ਤੁਸੀਂ ਪਰਮੇਸ਼ਵਰ ਨੂੰ ਖੁਸ਼ ਕਰ ਸਕੋ ਅਤੇ ਤੁਹਾਡੇ ਨਾਮ ਸਵਰਗ ਵਿੱਚ ਸਦਾ ਤਾਰਿਆਂ ਵਾਂਗ ਚਮਕ ਸਕਣ।